ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabi daak five ਤੇ ਮੈਂ ਜੇ ਬੇਲਾ। ਹਨੀ ਸਿੰਘ ਪੰਜਾਬ ਦਾ ਮਸ਼ਹੂਰ ਰੈਪਰ ਜੋ ਕਿ ਦੁਨੀਆ ਭਰ ਦੇ ਵਿੱਚ ਕਾਫੀ ਵੱਡਾ ਨਾਂ ਕਰ ਚੁੱਕਿਆ ਹੈ, ਹੁਣ ਉਹਨਾਂ ਦਾ ਇੰਡੀਆ ਦੇ ਵਿੱਚ ਮਿਲੀਨੀਅਰ ਟੂਰ ਜਿਹੜਾ ਚੱਲ ਰਿਹਾ ਹੈ, ਜਿਸ ਦੇ ਕਿ ਵੱਖੋ ਵੱਖਰੇ ਸਥਾਨਾਂ ਤੇ ਜਾ ਕੇ ਕਨਸਰਟ ਲੱਗ ਰਹੇ ਨੇ। ਹੁਣ ਅੱਜ ਇੱਕ ਮਾਰਚ ਨੂੰ ਦਿੱਲੀ ਦੇ ਵਿੱਚ ਮਿਲੀਨੀਅਰ ਟੂਰ ਹਨੀ ਸਿੰਘ ਦਾ ਲੱਗਣਾ ਹੈ, ਜਿਸ ਨੂੰ ਲੈ ਕੇ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਤੱਕ ਹਾਜ਼ਰ ਹਾਂ। ਦੱਸਦੀ ਕਿ ਮਿਲੀਨੀਅਰ ਟੂਰ ਹਨੀ ਸਿੰਘ ਨੂੰ ਇੱਕ ਐਡਵਾਈਜ਼ਰੀ ਜਾਰੀ ਹੋਈ ਹੈ। ਐਡਵਾਈਜ਼ਰੀ ਪਹਿਲਾਂ ਦਿਲਜੀਤ ਦੇ ਸ਼ੋਜ਼ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਜਾਰੀ ਹੋਈਆਂ ਸੀ, ਜਿਸ ਕਰਕੇ Diljit Dosanjh ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ ਸੀਗੇ ਤੇ ਹੁਣ Diljit Dosanjh ਦੇ ਨਾਲ ਨਾਲ ਹਨੀ ਸਿੰਘ ਦੇ ਸ਼ੋਅ ਨੂੰ ਲੈ ਕੇ ਵੀ ਐਡਵਾਈਜ਼ਰੀ ਜਾਰੀ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਐਡਵਾਈਜ਼ਰੀ ਦੇ ਵਿੱਚ ਵਾਹਨਾਂ ਦੀ ਪਾਰਕਿੰਗ ਨੂੰ ਲੈ ਕੇ, ਰੂਟ ਡਾਇਵਰਟ ਕਰਨ ਨੂੰ ਲੈ ਕੇ ਕਾਫੀ ਜ਼ਿਆਦਾ ਨਿਰਦੇਸ਼ ਦਿੱਤੇ ਗਏ ਨੇ ਦਿੱਲੀ ਪੁਲਿਸ ਦੇ ਵੱਲੋਂ, ਜਦੋਂ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਇੱਕ ਪੋਸਟ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਇਸ ਟੂਰ ਨੂੰ ਲੈ ਕੇ ਕਾਫੀ ਜ਼ਿਆਦਾ ਦਰਸ਼ਕ ਉਤਸ਼ਾਹਿਤ ਦਿਖ ਰਹੇ ਨੇ। ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਜਿਸ ਦੀਆਂ ਤੁਸੀਂ ਵੀਡੀਓਜ਼ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਦੇਖ ਸਕਦੇ ਹੋ। ਹਨੀ ਸਿੰਘ ਨੇ ਬੀਤੇ ਟਾਈਮ ਦੇ ਵਿੱਚ ਆਪਣੇ ਬੰਬੇ ਵਾਲੇ ਕਨਸਰਟ ਦੇ ਵੀ ਕਾਫੀ ਸੁਰਖੀਆਂ ਦੇ ਵਿੱਚ ਰਹੇ, ਜਦੋਂ ਉਹਨਾਂ ਨੇ ਬਾਦਸ਼ਾਹ ਦੇ ਨਾਲ ਚੱਲ ਰਹੀ ਬੀਫ ਨੂੰ ਲੈ ਕੇ ਕਾਫੀ ਜ਼ਿਆਦਾ ਵਿਰੋਧ ਪ੍ਰਗਟ ਕੀਤਾ ਤੇ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਟਿੱਪਣੀਆਂ ਆਪਣੇ ਕਨਸਰਟ ਦੇ ਵਿੱਚ ਕਹੇ। ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਹਨੀ ਸਿੰਘ ਦੀ ਉਸ ਵੀਡੀਓ ਕਲਿੱਪ ਦੇ ਵੱਲ ਲੈ ਚੱਲਦੇ ਹਾਂ।
मेरी तकदीर लिख देंगे। तो उस पर एक शेर सुनाऊं, वीडियो बनाओ, उसको टैग करना। पिछले साल मेरी तकदीर ने कईयों के गुरूर हैं तोड़े, अब तुझे कम बैक करना पड़ेगा, अब तुझे कम बैक करना पड़ेगा।
ਤਾਂ ਜਿੱਦਾਂ ਕਿ ਹਨੀ ਸਿੰਘ ਨੇ ਬਾਦਸ਼ਾਹ ਨੂੰ ਚੱਲ ਰਹੀ ਬੀਫ ਨੂੰ ਲੈ ਕੇ ਕਾਫੀ ਜ਼ਿਆਦਾ ਗੱਲਾਂ ਬਾਤਾਂ ਕਹੀਆਂ ਤੇ ਹੁਣ ਉਹਨਾਂ ਨੇ ਇੱਕ ਬੀਫ ਦੇ ਅਲੱਗ ਲੈਵਲ ਦੇ ਉੱਤੇ ਲੈ ਕੇ ਚਲੇ ਗਏ ਨੇ। ਹਨੀ ਸਿੰਘ ਦੇ ਕਿਹੜੇ ਗਾਣੇ ਤੁਹਾਨੂੰ ਪਸੰਦ ਨੇ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਹਨੀ ਸਿੰਘ ਦੇ ਇਸ ਮਿਲੀਨੀਅਰ ਟੂਰ ਨੂੰ ਲੈ ਕੇ ਤੁਸੀਂ ਕਿੰਨਾ ਕੁ ਉਤਸ਼ਾਹਿਤ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਵੇਖਦੇ ਰਹੋ punjabi daak five. ਧੰਨਵਾਦ, ਸਤਿ ਸ਼੍ਰੀ ਅਕਾਲ।